ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਹਿਲੀ ਵਾਰ ਵੀਡੀਓ ਦੇਖ ਰਹੇ ਹਾਂ, ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਦੇ ਬਟਨ ਤੇ ਮੇਰਾ ਵੀਰ ਜ਼ਰੂਰ ਪ੍ਰੈਸ ਕਰ ਦਿਆ ਕਰੋ। ਤੇ 6280137325 ਬਾਈ ਜੀ ਮੇਰਾ ਮੋਬਾਈਲ ਨੰਬਰ ਹੈ। 10 ਤੋਂ 15 ਫੋਟੋਆਂ ਭੇਜ ਕੇ ਐਡ ਬਾਈ ਜੀ ਲਵਾ ਸਕਦੇ ਹੋ। ਅੱਜ ਆਪਾਂ ਤੁਹਾਡੇ ਲਈ ਇੱਕ ਟਰਾਲੀ ਤੇ ਇੱਕ ਜੌਂਡੀਅਰ ਟਰੈਕਟਰ ਲੈ ਕੇ ਆਏ। ਪਹਿਲਾਂ ਗੱਲ ਕਰਦੇ ਹਾਂ ਬਾਈ ਜੀ ਟਰਾਲੀ ਬਾਰੇ। ਬਾਈ ਜੀ ਦੋਨੇ ਸੰਦ ਇਸੇ ਬਾਈ ਦੇ ਆ। 8427725955, 842772 ਤੇ 25955 ਵੀਰ ਦਾ ਮੋਬਾਈਲ ਨੰਬਰ ਆ। ਗੱਲ ਕਰਦੇ ਹਾਂ ਟਰਾਲੀ ਦੀ। ਟਰਾਲੀ ਹੈਗੀ ਆ ਬਾਈ ਜੀ 14-7 ਦੀ ਟਰਾਲੀ ਆ ਬਾਈ ਜੀ, 14-7 ਦੀ ਟਰਾਲੀ ਹੈਗੀ। ਰੇਲ ਵਾਲਾ ਹਿੱਸਾ ਲੱਗਿਆ ਹੋਇਆ ਹੈਗਾ ਟਰਾਲੀ ਦੇ। ਜੇਕਰ ਬੈੱਡ ਦੀ ਗੱਲ ਕਰੀਏ ਤਾਂ ਪੱਤੀ ਵਾਲਾ ਬੈੱਡ ਲੱਗਿਆ ਹੋਇਆ, ਬਿਲਕੁਲ ਸਾਫ਼ ਕੰਡੀਸ਼ਨ ਦੀ ਟਰਾਲੀ ਹੈਗੀ। ਤੇ ਬਾਈ ਜੀ ਜੇਕਰ ਆਪਾਂ ਹੁਣ ਟਾਇਰਾਂ ਦੀ ਗੱਲ ਕਰੀਏ ਤਾਂ ਪੱਕੇ ਟਾਇਰ ਨੇ, ਕੰਪਨੀ ਦੇ ਟਾਇਰ ਆ ਬਾਈ ਜੀ, 45 ਤੋਂ 50 ਪੈਸੇ ਟਾਇਰ ਪਏ ਹੈਗੇ, ਨਾਲ ਦਾ ਰੰਗ ਪੇਂਟ ਪਿਆ ਹੈਗਾ। ਸਾਰੀ ਟਰਾਲੀ ਬਾਈ ਜੀ ਬਿਲਕੁਲ ਓਰੀਜਨਲ ਆ ਗਈ, ਫਰਸ਼ ਵਗੈਰਾ ਬੇਦਾਗ ਹੈਗਾ, ਬਿਲਕੁਲ ਵਧੀਆ ਤੇ ਓਰੀਜਨਲ ਟਰਾਲੀ। ਰੇਟ ਹੈਗਾ 2,40,000 ਰੁਪਏ ਡਿਮਾਂਡ ਆ ਬਾਈ ਜੀ, ਮੌਕੇ ਤੇ ਵਧੀਆ ਮਾਣ ਤਾਣ ਬਾਈ ਜੀ ਹੋ ਜਾਊਗਾ। ਅਗਲਾ ਸੰਦ ਹੈਗਾ ਬਾਈ ਜੀ ਆਪਣੇ ਕੋਲ ਜੌਂਡੀਅਰ ਟਰੈਕਟਰ ਹੈਗਾ। ਵੀਰ ਦਾ ਮੋਬਾਈਲ ਨੰਬਰ ਹੈਗਾ ਜੀ, ਜੌਂਡੀਅਰ ਦਾ ਟਰੈਕਟਰ ਹੈਗਾ ਜੀ 5310 ਦਾ ਮੋਬਾਈਲ ਨੰਬਰ ਹੈਗਾ 9417757211 ਬਾਈ ਦਾ ਮੋਬਾਈਲ ਨੰਬਰ। ਤੇ ਬਾਈ ਜੀ ਮਾਡਲ ਹੈਗਾ ਟਰੈਕਟਰ ਦਾ 2009 ਮਾਡਲ ਟਰੈਕਟਰ ਆ ਬਾਈ ਜੀ, 2009 ਮਾਡਲ ਟਰੈਕਟਰ ਹੈਗਾ। ਫਾਈਬਰ ਦੀ ਛਤਰੀ ਵਗੈਰਾ ਟਰੈਕਟਰ ਦੇ ਲੱਗੀ ਹੋਈ ਹੈ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਹੈਗਾ। ਪਾਵਰ ਸਟੀਅਰਿੰਗ ਟਰੈਕਟਰ ਹੈਗਾ, ਸਾਈਡ ਗੇਅਰ ਹੈਗਾ, ਸਾਰਾ ਟਰੈਕਟਰ ਬਿਲਕੁਲ ਫੁੱਲ ਓਰੀਜਨਲ ਹੈਗਾ। ਪੰਜਾਬ ਨੰਬਰ ਦਾ ਟਰੈਕਟਰ ਹੈਗਾ। ਇੰਜਨ ਗੇਅਰ ਲਿਫਟ ਦੀ ਫੁੱਲ ਗਾਰੰਟੀ ਹੈਗੀ। ਰੰਗ ਪੇਂਟ ਬਾਈ ਜੀ ਬਿਲਕੁਲ ਨਾਲ ਦਾ ਰੰਗ ਪੇਂਟ ਪਿਆ, ਬਿਲਕੁਲ ਸਾਫ਼ ਕੰਡੀਸ਼ਨ ਦਾ ਰੰਗ ਪੇਂਟ ਆ। ਡਬਲ PTO ਆ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਟਰੈਕਟਰ ਦੇ ਬਾਈ ਜੀ। ਤੇ ਜੇਕਰ ਬਾਈ ਜੀ ਆਪਾਂ ਟਾਇਰਾਂ ਦੀ ਗੱਲ ਕਰੀਏ ਹਨਾ, ਚਾਰੋਂ ਟਾਇਰ ਬਾਈ ਜੀ ਕੰਪਨੀ ਦੇ ਟਾਇਰ ਨੇ, 65 ਤੋਂ 70 ਪੈਸੇ ਟਰੈਕਟਰ ਦੇ ਟਾਇਰ ਪਏ ਹੈਗੇ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਆ, ਬਾਹੀ ਤੇ ਚੱਲਿਆ ਹੋਇਆ। ਜੇਕਰ ਤੁਸੀਂ ਬਾਈ ਜੀ ਟਰੈਕਟਰ ਲੈਣਾ ਤਾਂ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਵੀਰ ਵੱਲੋਂ ਪੂਰੀ ਫੁੱਲ ਗਾਰੰਟੀ ਹੁੰਦੀ ਹੈ, ਦੋਨਾਂ ਸੰਦਾਂ ਦੀ ਫੁੱਲ ਗਾਰੰਟੀ ਹੈ। ਤੇ ਇਹਦੀ ਡਿਮਾਂਡ ਹੈਗੀ ਆ ਬਾਈ ਜੀ 4,80,000 ਰੁਪਏ ਡਿਮਾਂਡ ਆ ਬਾਈ ਜੀ, 4,80,000 ਰੁਪਏ ਡਿਮਾਂਡ ਹੈਗੀ। ਮੌਕੇ ਤੇ ਪੂਰਾ ਵਧੀਆ ਮਾਣ ਤਾਣ ਹੋਊਗਾ ਦੋਨਾਂ ਸੰਦਾਂ ਦਾ। ਵੀਡੀਓ ਚੰਗੀ ਲੱਗਦੀ ਹੈ ਸ਼ੇਅਰ ਤੇ ਲਾਈਕ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਬਾਈ ਜੀ, ਇਦਾਂ ਦੀ ਵੀਡੀਓ ਦੇਖਣ ਲਈ ਕਰ ਲਓ ਚੈਨਲ ਨੂੰ ਸਬਸਕ੍ਰਾਈਬ।